ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ civil hospital nawanshahr ਵਿਖੇ ਮੌਜੂਦ ਹਾਂ ਔਰ ਅੱਜ ਸਵੇਰੇ ਇਸ ਹਸਪੀਟਲ ਵਿੱਚ ਇੱਕ ਐਮਰਜੈਂਸੀ ਦੀ ਸਿਚੁਏਸ਼ਨ ਆ ਜਾਂਦੀ ਹੈ। ਸਵੇਰੇ ਅੱਠ ਵਜੇ ਦੇ ਕਰੀਬ ਐਮਰਜੈਂਸੀ ਦੀ ਸਿਚੁਏਸ਼ਨ ਆ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇੱਕ Tata ਚਾਰ ਸੌ ਸੱਤ, ਜਿਹਦੇ ਵਿੱਚ ਬਹੁਤ ਸਾਰੇ Catering ਦੇ ਕਰਿੰਦੇ ਨੇ, ਉਹ ਉਸ ਦੇ ਉੱਤੇ ਸਵਾਰ ਸੀਗੇ ਔਰ ਜਿਹੜਾ Tata ਚਾਰ ਸੌ ਸੱਤ ਹੈ, ਇਹ ਪਟਿਆਲੇ ਤੋਂ ਕਿਸੇ ਚੰਡੀਗੜ੍ਹ ਵਾਲੀ ਸਾਈਡ ਜਾ ਰਹੇ ਸੀਗੇ ਔਰ ਜਦੋਂ ਸਵਾ- ਸਜਾਵਲਪੁਰ ਦੇ ਨਜ਼ਦੀਕ ਰਾਹੋਂ ਦੇ ਕੋਲ ਪਹੁੰਚਦੇ ਆ ਤਾਂ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਅੱਖ ਲੱਗ ਜਾਂਦੀ ਹੈ, ਨੀਂਦ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਦਾ ਸੰਤੁਲਨ ਜਿਹੜਾ ਆ ਉਹ ਗੱਡੀ ਦੇ ਉੱਤੇ ਵਿਗੜ ਜਾਂਦਾ ਹੈ ਔਰ ਗੱਡੀ ਜਿਹੜੀ ਹੈ ਪਲਟ ਜਾਂਦੀ ਹੈ ਤੇ ਜਿੰਨੇ ਵੀ ਇਹਨਾਂ ਦੇ ਕਰਿੰਦੇ ਸਵਾਰ ਸਨ, Waitors ਖਾਸ ਕਰਕੇ ਸਵਾਰ ਸਨ, ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਬਾਈ ਦੇ ਕਰੀਬ ਜਿਹੜੇ ਵਿੱਚ ਵੇਟਰ ਸਵਾਰ ਸਨ, ਉਹਨਾਂ ਦੇ ਇੰਜਰੀਜ਼ ਹੋਈਆਂ ਔਰ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਵਿਖੇ ਲਿਆਂਦਾ ਗਿਆ। ਐਂਬੂਲੈਂਸ ਦੀ ਵਰਤੋਂ ਕੀਤੀ ਗਈ ਹਸਪੀਟਲ ਵਿਖੇ ਪਹੁੰਚਾਉਣ ਦੀ ਔਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਛੇ ਦੀ ਹਾਲਤ ਗੰਭੀਰ ਸੀ, ਜਿਨ੍ਹਾਂ ਨੂੰ ਰੈਫਰ ਕਰ ਦਿੱਤਾ ਗਿਆ ਚੰਡੀਗੜ੍ਹ ਤੇ ਸੋਲਾਂ ਦਾ ਅੰਦਰ ਇਲਾਜ ਚੱਲ ਰਿਹਾ ਔਰ ਕਈਆਂ ਦੇ ਗੰਭੀਰ ਸੱਟਾਂ ਨੇ, ਖਾਸ ਕਰਕੇ ਹੱਡੀ ਦੀਆਂ ਸੱਟਾਂ ਜ਼ਿਆਦਾ ਨੇ। ਇਸ ਕਰਕੇ ਆਰਥੋ ਦੇ ਜਿਹੜੇ ਡਾਕਟਰ ਆ, ਉਹਨਾਂ ਨੂੰ ਜਲੰਧਰ ਤੋਂ ਬੁਲਾਇਆ ਗਿਆ। ਪਰ ਅਸੀਂ ਉਸ ਦੇ ਨਾਲ ਦੀ ਨਾਲ ਸ਼ਲਾਘਾ ਕਰਨੀ ਚਾਹਾਂਗੇ ਇੱਥੋਂ ਦੇ ਹਸਪੀਟਲ ਸਟਾਫ ਦੀ, ਕਿਉਂਕਿ ਨੌ ਵਜੇ ਇਹਨਾਂ ਦੀ ਕਹਿੰਦੇ ਡਿਊਟੀ ਔਨ ਹੁੰਦੀ ਹੈ, ਲੇਕਿਨ ਫਿਰ ਵੀ ਅੱਠ ਸਵਾ ਅੱਠ ਦੇ ਕਰੀਬ ਸਾਰੇ ਜਿਹੜੇ ਡਾਕਟਰ ਆ ਇਮੀਡੀਏਟਲੀ ਪਹੁੰਚਦੇ ਆ। Doctor Tarsem, doctor Jaskaran, doctor Pradeep, S M O Bittu ਔਰ ਜਿੰਨਾ ਵੀ ਸਟਾਫ ਹੈ ਇਹਨਾਂ ਦਾ ਇਮੀਡੀਏਟਲੀ ਪਹੁੰਚਦਾ ਤੇ ਉਹਨਾਂ ਨੂੰ ਐਮਰਜੈਂਸੀ ਫੈਸਿਲਿਟੀ ਜਿਹੜੀ ਦਿੱਤੀ ਜਾਂਦੀ ਹੈ, ਐਮਰਜੈਂਸੀ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਔਰ ਹੁਣ ਜਿਹੜੀ ਸਥਿਤੀ ਕੰਟਰੋਲ ਵਿੱਚ ਹੈ। ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਜੀ ਸਰ, ਇਹ ਕੀ ਐਮਰਜੈਂਸੀ ਸਥਿਤੀ ਕੀ ਆਈ ਸਰ ਇਹ?
ਇਹ ਇੱਕ ਰੋਡ ਸਾਈਡ accident ਹੋਇਆ ਸੀਗਾ, ਜਾੜਲਾ ਟੂ ਰਾਹੋਂ ਰੋਡ ਜਿਹੜੀ ਜਾਂਦੀ ਹੈ, ਸਰਬਾਜ਼ਪੁਰ ਪਿੰਡ ਹੈ, ਉੱਥੇ ਇਹ ਕਿਸੇ ਗੱਡੀ 'ਚ ਵ- ਜਾ ਰਹੇ, ਵਹੀਕਲਸ ਜਾ ਰਹੇ ਸੀ, ਬਠਿੰਡਾ ਤੋਂ ਆ ਰਹੇ ਸੀ, ਸ਼ਾਇਦ ਇਹ Catering ਦਾ ਕੰਮ ਕਰਦੇ ਜੋ ਦੱਸਦੇ ਆ।
ਜੀ। Catering ਦਾ?
ਹਾਂ, ਪਰ ਇਹ ਮੋਡ ਆਫ ਇੰਜਰੀ ਇਹਨਾਂ ਦੇ accident ਕਿਵੇਂ ਹੋਇਆ ਇਹ ਦੱਸ ਨਹੀਂ ਪਾਏ।
ਠੀਕ ਹੈ
ਗੱਡੀ ਇਹਨਾਂ ਦੀ ਕਿਸੇ ਟਰੱਕ 'ਚ ਵੱਜੀ ਹੈ ਜਾਂ ਕਿਸੇ 'ਚ ਵੱਜੀ ਹੈ ਜਾਂ ਪਲਟ ਗਈ ਹੈ, ਇਹ ਦੱਸ ਨਹੀਂ ਪਾ ਰਹੇ ਸੀਗੇ ਕਿਉਂਕਿ ਸ਼ਾਇਦ ਇਹ ਸੋ ਰਹੇ ਸੀ, ਬਹੁਤ ਮੈਜੋਰਟੀ ਸੋ ਸੋ ਰਹੇ ਸੀ।
ਜੀ।
ਟੋਟਲ ਇਹ ਮੈਂ ਸਾਨੂੰ ਕ- ਇੱਥੇ ਸਵਾ ਕੁ ਅੱਠ ਵਜੇ ਪੇਸ਼ੈਂਟ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਅਰਾਊਂਡ ਅਬਾਊਟ ਬਾਈ ਪੇਸ਼ੈਂਟਸ ਆਏ ਆ।
ਸਰ, ਕਿੰਨੇ ਕੁ ਵਜੇ ਹਾਦਸਾ ਹੋਇਆ ਜੀ ਇਹ? ਠੀਕ ਹੈ ਜੀ। ਜ਼ਖਮੀ ਟੋਟਲ ਬਾਈ ਸੀ, ਸਾਰੇ ਗੰਭੀਰ ਜ਼ਖਮੀ ਸੀਗੇ ਕਿ
ਬਾਈ ਪੇਸ਼ੈਂਟ ਆਏ ਸੀ। ਨਹੀਂ, ਦੋ ਹੈਡ ਇੰਜਰੀ ਵਾਲੇ ਪੇਸ਼ੈਂਟ ਸੀਗੇ, ਇੱਕ ਬਲੰਟ ਟਰਾਮਾ ਅਬਡੋਮਨ ਸੀਗਾ ਤੇ ਤੇ ਬਾਕੀ ਪੋਲੀਟਰਾਮਾ ਵਾਲੇ ਸ- ਕਾਫੀ ਪੇਸ਼ੈਂਟ ਸੀਗੇ। ਦੋ ਪੇਸ਼ੈਂਟ ਨੈਕ ਆਫ ਫੀਮਰ the fracture C, ਚੈਸਟ ਇੰਜਰੀ ਸੀ ਤੇ ਇੱਕ ਦੇ ਟੀਬੀਆ ਤੇ ਫਿਬੂਲਰ।
ਓਹੋ,
ਛੇ ਪੇਸ਼ੈਂਟ ਟੋਟਲ ਅਸੀਂ ਰੈਫਰ ਕੀਤੇ ਚੰਡੀਗੜ੍ਹ, ਬਾਕੀ ਪੇਸ਼ੈਂਟ ਸਟੇਬਲ ਹੈ ਸਾਰੇ।
ਠੀਕ ਹੈ ਜੀ। ਮਤਲਬ ਛੇ ਤੇ ਸੀਰੀਅਸ ਇੰਜਰੀ ਸੀਗੇ, ਕ੍ਰਿਟੀਕਲ।
ਹਾਂ, ਛੇ ਦਿਨ 'ਚ ਕਾਫੀ ਇੰਜਰੀ ਸੀਗੀ।
ਤੇ ਸਰ, ਇਹਨਾਂ ਦੇ ਜਿਹੜੇ ਹੁਣ ਇੱਥੇ ਪੇਸ਼ੈਂਟ ਮੌਜੂਦ ਨੇ, ਇਹਨਾਂ ਦੇ ਮਤਲਬ ਟ੍ਰੀਟਮੈਂਟ ਚੱਲ ਰਿਹਾ ਜੀ?
ਹਾਂਜੀ, ਇਹ ਅੰਡਰ ਟ੍ਰੀਟਮੈਂਟ ਹੈ ਸਾਰੇ। ਅਸੀਂ ਡਾਕਟਰ ਆਰਥੋਪੈਡਿਕ ਸਰਜਨ ਸਾਡੇ ਜਲੰਧਰੋਂ ਆ ਆ ਰਹੇ ਆ, ਉਹ ਅਸੈਸ ਕਰਨਗੇ, ਜਿਹੜੇ ਪੇਸ਼ੈਂਟ ਉਹਨਾਂ 'ਚ ਆਪਰੇਟ ਕਰਨ ਵਾਲੇ ਹੋਣਗੇ ਉਹ ਜਾਂ ਜਲੰਧਰ ਅਸੀਂ ਭੇਜ ਦਿਆਂਗੇ ਆਪਰੇਟ ਕਰਨ ਦੇ ਲਈ।
ਜੀ। ਐਮਰਜੈਂਸੀ ਸਿਚੁਏਸ਼ਨ ਨੂੰ ਹੈਂਡਲ ਕੀਤਾ ਗਿਆ ਪੂਰਾ?
ਬਿਲਕੁਲ ਜੀ, ਐਂਬੂਲੈਂਸ ਅਸੀਂ ਐਂਬੂਲੈਂਸਿਸ ਬਾਕੀ ਹਸਪੀਟਲਸ ਤੋਂ ਮੰਗਾ ਲਈਆਂ, ਛੇ ਕੁੱਲ ਛੇ ਐਂਬੂਲੈਂਸ ਆ ਗਈਆਂ ਸੀ, ਅਸੀਂ ਉਹਨਾਂ ਦੇ ਵਿੱਚ ਪਾ ਕੇ ਪੇਸ਼ੈਂਟ ਰੈਫਰ ਕਰਤੇ ਪੰਜਾਬ।
ਠੀਕ ਹੈ ਜੀ। ਹੁਣ ਟੋਟਲ ਕਿੰਨੇ ਪੇਸ਼ੈਂਟ ਇੱਥੇ ਮੌਜੂਦ ਹੈ ਜੀ?
ਹੁਣ ਬਾਈ ਦੇ ਵਿੱਚੋਂ ਛੇ ਚਲੇ ਗਏ, ਆਪਣੇ ਕੋਲੇ ਸੋਲਾਂ ਪੇਸ਼ੈਂਟ ਰਹਿ ਗਏ।
ਸੋਲਾਂ ਸੋਲਾਂ ਹੈਗੇ ਆ ਜੀ।
ਹਾਂਜੀ,
ਤੇ ਇਹਨਾਂ ਦੇ ਔਰਥ ਔਰਥੋ ਡਾਕਟਰ ਦੀ ਰਿਕੁਆਇਰਮੈਂਟ ਹੈ ਕਿ ਹੋਰ ਵੀ ਤੁਹਾਨੂੰ?
ਆਰਥੋ ਦੀ ਹੀ ਰਿਕੁਆਇਰਮੈਂਟ ਸੀ ਔਰ ਬਾਕੀ ਸਰਜਰੀ ਦਾ ਤਾਂ ਮੈਂ ਪਾਰਟ ਦੇਖ ਲਿਆ ਸੀਗਾ। ਆਰਥੋ ਵਾਲੇ ਡਾਕਟਰ ਸਾਹਿਬ ਆਉਣ ਪਹੁੰਚਣ ਵਾਲੇ, ਜਲੰਧਰ ਤੋਂ ਸਵੇਰੇ ਚੱਲ ਪਏ ਸੀ, ਉਹਨਾਂ ਨੂੰ ਕਾਲ ਕਰਤੀ ਸੀ, ਉਹ ਪਹੁੰਚਣ ਵਾਲੇ ਆ।
ਜੀ। ਐਕਸ-ਰੇ, ਸਕੈਨ ਵਗੈਰਾ ਸਭ ਕੁਝ?
ਐਕਸਰਸਾਈਜ਼ ਸਾਰੇ ਫ੍ਰੀ ਆਫ ਕਾਸਟ ਅੰਡਰ ਫਰਿਸ਼ਤੇ ਕਵਰ ਕੀਤੇ ਆ ਸਾਰੇ ਪੇਸ਼ੈਂਟ, ਕੋਈ ਰੋਡ accident ਸਾਡੇ ਜਿਹੜੇ ਮਾਨਯੋਗ ਮੈਂ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਦਾ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਫਰਿਸ਼ਤੇ, ਇਹ ਸਾਰੇ ਪੇਸ਼ੈਂਟ ਅੰਡਰ ਫਰਿਸ਼ਤੇ ਕਵਰ ਕੀਤੇ।
ਜੀ,
ਇਹਨਾਂ ਦਾ free of cost all treatment, all X-rays and C T scan.
ਤੇ ਸਟੇਬਲ ਨੇ ਜੀ ਸਾਰੇ?
ਪੇਸ਼ੈਂਟ ਬਾਕੀ ਸਟੇਬਲ ਨਹੀਂ ਸਰ।
ਬਾਕੀ ਪੇਨ ਮਹਿਸੂਸ ਕਰ ਪਾ ਰਹੇ ਮੈਂ ਦੇਖ ਰਿਹਾ
ਹਾਂ, ਉਹ ਇੰਜੈਕਸ਼ਨਸ ਵਗੈਰਾ ਦੇ ਰਹੇ ਜੀ, ਉਹ ਤੁਹਾਨੂੰ ਥੋੜ੍ਹੀ ਰਹੇਗਾ ਜੀ।
ਜੀ। ਚਲੋ, ਤੁਹਾਡਾ ਵੀ ਸ਼ੁਕਰਾਨਾ, ਪੂਰੀ ਟੀਮ ਦਾ ਸ਼ੁਕਰਾਨਾ।
ਨਹੀਂ ਨਹੀਂ
ਮੌਕੇ ਤੇ ਜਦੋਂ ਵੀ ਐਮਰਜੈਂਸੀ ਆਉਂਦੀ ਹੈ, ਜਿਹੜੀ ਤੁਹਾਡੀ ਟੀਮ ਹੈ ਜੀ ਤੋੜ ਮਿਹਨਤ ਕਰਦੀ ਹੈ ਜੀ।
ਨਹੀਂ ਸਾਡੇ ਇਵਨ ਕਿ ਸਟਾਫ ਨੂੰ ਮੈਸੇਜ ਗਰੁੱਪ 'ਚ ਪਾਇਆ, ਈਵਨ ਸਾਰਾ ਸਟਾਫ ਨਰਸ ਸੀ, ਸਾਰੇ ਡਾਕਟਰਸ ਡਿਊਟੀ ਤੋਂ ਪਹਿਲਾਂ ਹੀ ਪਹੁੰਚ ਗਏ ਸੀ ਇੱਥੇ।
ਜੀ, ਡਿਊਟੀ ਕਿੰਨੇ ਵਜੇ ਸ਼ੁਰੂ ਹੁੰਦੀ ਸਰ?
ਨੌ ਵਜੇ ਸ਼ੁਰੂ ਹੁੰਦੀ ਹੈ, ਸਾਰੇ ਆ ਗਏ ਸੀ।
ਸਵਾ ਅੱਠ ਵਜੇ ਸਾਰੇ ਇੱਥੇ ਪਹੁੰਚ ਗਏ। ਚਲੋ, ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਸ਼ੁਕਰੀਆ।
ਨਹੀਂ ਤੁਹਾਡੇ।
ਸਰ, ਕਿਆ ਨਾਮ ਹੈ ਆਪਕਾ?
ਮੇਰਾ ਨਾਮ ਕੁਰਬਾਨ ਹੁਸੈਨ ਹੈ ਜੀ।
ਤੇ ਤੁਹਾਡੇ ਸਾਥੀ ਨੇ ਸਰ ਇਹ ਕਿਤੇ accident ਕਿਤੋਂ ਕੋਈ ਦੱਸਿਆ ਇਹਨਾਂ ਨੇ?
ਜੀ, ਸਾਡੇ ਸਾਥੀ हैं। सर, अभी हम आ रहे हैं, हमें को इन्होंने बताया कि हम आ रहे थे, रास्ते में ये accident सुना इनके, तो हमें अभी अभी हॉस्पिटल में आया, हमने देखा हॉस्पिटल।
ਕਿੰਨ ਕਿੰਨੇ ਜਾਣੇ ਸੀ ਤੁਹਾਡੇ ਸਾਥੀ ਇਹ?
ये सारे सर बाईस आदमी थे, बीस।
ਬਾਈ ਤੇ Catering ਦੇ ਕੰਮ ਤੇ ਚੱਲੇ ਸੀ?
हाँ जी सर।
ਕਿੱਥੋਂ ਆ ਰਹੇ ਸੀਗੇ?
ये पटियाला तो आ रहे थे सर, पटियाला तो
ਹਾਂਜੀ, ਪਟਿਆਲੇ ਤੋਂ ਆ ਰਹੇ ਸੀ। ਜਾ ਕਿੱਥੇ ਰਹੇ ਸੀ?
ਤੇ ਸਰ। ਅਪ ਲੱਗਦਾ ਸਰ ਟੀਮਾਂ ਜਾਂਦੀਆਂ ਸਾਰੀ, ਟੀਮ ਦਾ ਪਤਾ ਨਹੀਂ, ਅਲੱਗ ਟੀਮ ਜਾ ਰਹੀ।
ਅੱਛਾ, ਲਗ ਲਗਭਗ ਹੁਣ ਜਿਹੜੇ ਛੇ ਜਾਣੇ ਆ ਜਿਨ੍ਹਾਂ ਦੇ ਜ਼ਿਆਦਾ ਨਹੀਂ ਨਹੀਂ ਸੋਲਾਂ ਜਾਣੇ ਤਾਂ ਇੱਥੇ ਹੀ ਆ, ਛੇ ਜਾਣੇ ਜਿਹੜੇ ਰੈਫਰ ਕਰ ਦਿੱਤੇ ਗਏ ਆ, ਉਹਨਾਂ ਦੇ ਪਰਿਵਾਰ ਨੂੰ ਦੱਸ ਦਿੱਤਾ?
ਇਹ ਨਹੀਂ, ਇਹਨਾਂ ਨੂੰ ਪਤਾ ਸਰ ਇਹਨਾਂ ਬਸ ਜੀ। ਸਰ, ਇਹ ਕਿਉਂਕਿ ਹਰ ਇੱਕ ਪਿੰਡ ਤੇ ਲੜਕਾ ਨਹੀਂ, ਅਲੱਗ ਅਲੱਗ ਪਿੰਡ ਦੇ ਲੜਕੇ ਨੇ। ਜੈਸੇ ਕੁਛ ਡਿਸਟ੍ਰਿਕਟ ਰਾਜੌਰੀ ਦੇ ਆਉਂਦੇ, ਕੁਛ ਡਿਸਟ੍ਰਿਕਟ ਪੁੰਛ ਦੇ, ਦਰਹਾਲ ਦੇ, ਦੂਰ ਦੂਰ ਦੇ ਇਲਾਕੇ।
ਇਹ ਵੇਟਰ ਦਾ ਕੰਮ ਕਰਦੇ,
Waitors ਦਾ ਕੰਮ ਕਰਦੇ ਸਰ। ਤੇ ਸਰ, ਜੈਸੇ ਜੈਸੇ ਸਾਨੂੰ ਕਨਫਰਮ ਹੁੰਦਾ ਜਾਂਦਾ, ਅਸੀਂ ਕਰ ਦਿੰਦੇ ਹਾਂ ਸਾਥੀ ਜਿਹੜੇ ਹੈ।
ਡਰਾਈਵਰ ਕੰਡਕਟਰ ਤੇ ਵੀ ਸੱਟ ਵੱਜੀ ਆ।
ਹਾਂਜੀ, ਡਰਾਈਵਰ ਤੇ ਵੈਸੇ ਹੈ, ਹਾਂ।
ਇਹ ਜਿਵੇਂ ਦੇਖੋ, ਇਹ ਛੋਟੀ ਛੋਟੀ ਉਮਰਾਂ ਦੇ ਵੀ ਲੱਗਦੇ ਕੁਝ ਬੱਚੇ।
ਬਿਲਕੁਲ ਲੱਗਦੇ ਨੇ ਜੀ।
ਚਲੋ, ਇਹਨਾਂ ਨੂੰ ਸਹਾਇਤਾ ਦੀ ਲੋੜ ਆ।
ਜੀ ਸਰ।
ਆ ਵੀਰ ਦੇ ਕਿੰਨੀ ਜ਼ਿਆਦਾ ਦੇਖੋ ਗੰਭੀਰ ਸੱਟ ਲੱਗੀ ਹੈ।
ਹਾਂਜੀ ਹਾਂਜੀ, ਇਹਨੂੰ ਸਹਾਇਤਾ ਦੀ ਜ਼ਰੂਰਤ ਹੈ ਸਰ। ਹਮ ਪੰਜਾਬ ਗੌਰਮੈਂਟ ਸੇ ਅਪੀਲ ਕਰਦੇ ਹਾਂ, ਸਾਡੀ ਹੈਲਪ ਕੀਤੀ ਜਾਏ।
ਸ਼ਾਇਦ ਉਹ ਉਹ ਤਾਂ ਸਰ ਉਹਨੇ ਹੀ ਦੱਸਤਾ, ਕਹਿੰਦੇ ਫਰਿਸ਼ਤੇ ਸਕੀਮ ਤਹਿਤ ਤੁਹਾਡਾ ਇਲਾਜ ਕੀਤਾ ਜਾ ਰਿਹਾ, ਕੋਈ ਕੋਈ ਰੁਪਈਆ ਨਹੀਂ ਲੱਗੇਗਾ ਤੁਹਾਡਾ।
ਜੀ ਸਰ, ਹਾਂ ਠੀਕ ਹੈ ਸਰ। ਹਮਾਰੀ ਸਾਡੀ ਇਹੀ ਰਿਕੁਐਸਟ ਹੈ ਤੇ ਇਹਦਾ ਅੱਛਾ ਤਰ੍ਹਾਂ ਇਲਾਜ ਹੋ ਜਾਏ, ਕਿਉਂਕਿ ਪਰਦੇਸੀ ਬੰਦੇ ਨੇ, ਗਰੀਬ ਆਦਮੀ ਨੇ, ਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਆਪਣਾ ਸਾਡਾ ਇਲਾਜ ਤਾਂ ਜੀ।
ਠੀਕ ਹੈ। ਛੋਟੇ ਹਾਥੀ 'ਚ ਸੀਗੇ? ਛੋਟੇ ਕਿਹਦੇ ਵਿੱਚ ਸੀਗੇ, Tata ਚਾਰ ਸੌ ਸੱਤ ਕਿ ਛੋਟੇ ਹਾਥੀ 'ਚ?
ਟਾਟਾ ਚਾਰ ਸੱਤ ਹੈ ਜੀ ਸਰ।
Tata ਚਾਰ ਸੌ ਸੱਤ। ਚਲੋ, ਇਹ ਤਸਵੀਰਾਂ ਜਿਹੜੀਆਂ ਬੜੀਆਂ ਹੀ ਦਰਦ ਭਰੀਆਂ ਤਸਵੀਰਾਂ ਨੇ, ਬਹੁਤ ਮੰਦਭਾਗੀ ਗੱਲ ਹੈ, ਸਵੇਰੇ ਹਾਦਸਾ ਹੋ ਜਾਂਦਾ ਜੀ।
ਉਹ ਬੱਚੇ ਨੇ ਸਾਡੇ, ਉਹਨਾਂ ਦਾ ਇਹ ਮੁੰਡੇ ਸਾਡੇ ਨੇ ਜੀ ਸਰ।
ਹਾਂਜੀ, ਬੱਚੇ ਤੁਹਾਡੇ ਛੋਟੀ ਛੋਟੀ ਉਮਰਾਂ ਨੇ ਔਰ ਦਰਦ ਮਹਿਸੂਸ ਕਰ ਰਹੇ ਆ, ਐਕਸਰੇ ਕੀਤੇ ਜਾ ਰਹੇ ਆ। ਕਹਿੰਦੇ ਹੁਣ ਤਾਂ ਮਤਲਬ ਉਹਨਾਂ ਦੇ ਇੱਥੇ ਟਰੀਟਮੈਂਟ ਚੱਲ ਰਿਹਾ, ਪਰ ਇਹਨਾਂ ਦੇ ਐਕਸਰੇ ਵੀ ਕੀਤੇ ਜਾਣਗੇ, ਜਲਦੀ ਹੀ ਸਕੈਨ ਕੀਤੀ ਜਾਵੇਗੀ। ਜਿਹੜਾ ਕ੍ਰਿਟੀਕਲ ਸੀਗੇ, ਜਿਨ੍ਹਾਂ ਦੇ ਸੀਰੀਅਸ ਇੰਜਰੀ ਸੀਗੀ, ਕਿਸੇ ਦੇ ਹੈੱਡ ਸੀਗੀ, ਕੋਈ ਨੈਕ ਦੀ ਸੀਗੀ, ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਜਿਨ੍ਹਾਂ ਦਾ ਇਲਾਜ ਇੱਥੇ ਕੀਤਾ ਜਾ ਸਕਦਾ, ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਔਰ ਸੋਲਾਂ ਦੇ ਕਰੀਬ ਜਿਹੜੇ ਜ਼ਖਮੀ ਨੇ ਉਹ ਇਸ ਸਮੇਂ ਇੱਥੇ ਮੌਜੂਦ ਆ। ਤਾਂ ਜਿਹੜਾ ਹਸਪੀਟਲ ਸਟਾਫ ਹੈ ਉਹਨਾਂ ਵੱਲੋਂ ਵੀ ਮਿਹਨਤ ਕੀਤੀ ਜਾ ਰਹੀ ਹੈ। ਮੈਂ ਹੁਣੀ ਤੁਸੀਂ ਇੱਧਰ ਦਿਖਾ ਦਿਓ ਵੀਰੇ, ਕਹਿੰਦੇ ਕਿ ਨੌ ਵਜੇ ਡਿਊਟੀ ਸ਼ੁਰੂ ਹੋਣੀ ਸੀ, ਪਰ ਸਵਾ ਅੱਠ ਵਜੇ ਇਮੀਡੀਏਟਲੀ ਸਾਰੀ ਟੀਮ ਨੂੰ ਬੁਲਾ ਲਿਆ ਗਿਆ ਔਰ ਸਾਰਾ ਜੋ ਸਟਾਫ ਹੈ, ਉਸ ਹਸਪੀਟਲ ਸਟਾਫ ਹੈ, ਆਪਣੇ ਵੱਲੋਂ ਪੂਰੀ ਮਿਹਨਤ ਕਰ ਰਿਹਾ ਤਾਂ ਜੋ ਇਸ ਐਮਰਜੈਂਸੀ ਦੀ ਸਿਚੁਏਸ਼ਨ ਨੂੰ ਟੈਕਲ ਕੀਤਾ ਜਾ ਸਕੇ।
ਕਈਆਂ ਤੇ ਕਾਫੀ ਗੰਭੀਰ ਸੱਟਾਂ ਵੱਜੀਆਂ ਹੋਈਆਂ, ਤੁਸੀਂ ਦੇਖ ਪਾ ਰਹੇ ਹੋ, ਔਰ ਗਨੀਮਤ ਇਹੀ ਹੈ ਕਿ ਕੈਜੂਅਲਿਟੀ ਕੋਈ ਨਹੀਂ ਹੈਗੀ ਔਰ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਰੱਬ ਦਾ ਸ਼ੁਕਰ ਹੈ, ਰੱਬ ਦਾ ਸ਼ੁਕਰਾਨਾ ਹੈ। ਪਰ ਵੱਡੀ ਗੱਲ ਇਹ ਹੈ ਕਿ Tata ਚਾਰ ਸੌ ਸੱਤ ਵਿੱਚ ਬਾਈ ਜਾਣੇ ਲੱਦੇ ਹੋਏ ਸੀਗੇ, ਕਿਉਂਕਿ Tata ਚਾਰ ਸੌ ਸੱਤ ਜਿਹੜੀ ਢੋਆ ਢਵਾਈ ਲਈ ਗੱਡੀ ਹੁੰਦੀ ਹੈ, ਇੱਦਾਂ ਬੰਦੇ ਲੱਦਣੇ ਸਹੀ ਨਹੀਂ ਆ। ਇਹਨਾਂ ਨੂੰ ਜੇ ਪ੍ਰੋਪਰ ਟੈਂਪੂ ਟਰੈਵਲਰ ਵਿੱਚ ਬਿਠਾਇਆ ਹੁੰਦਾ ਜਾਂ ਬੈਠਣ ਵਾਲੀ ਫੈਸਿਲਿਟੀ ਹੁੰਦੀ ਤਾਂ ਹੋ ਸਕਦਾ ਸੱਟਾਂ ਘੱਟ ਵੱਜਦੀਆਂ, ਲੇਕਿਨ ਹੁਣ Tata ਚਾਰ ਸੌ ਸੱਤ ਵਿੱਚ ਬਾਈ ਜਾਣੇ ਲੱਦੇ ਸੀਗੇ, ਇੱਕ ਦੂਜੇ ਦੇ ਉੱਪਰ ਡਿੱਗੇ ਹੋਣੇ ਆ, ਭੁੜਕ ਕੇ ਸੜਕ 'ਤੇ ਵੀ ਡਿੱਗੇ ਹੋਣੇ, ਜਿਸ ਕਰਕੇ ਸੱਟਾਂ ਜ਼ਿਆਦਾ ਵੱਧ ਗਈਆਂ ਔਰ ਸੱਟਾਂ ਗੰਭੀਰ ਹੋ ਗਈਆਂ। ਕਿਉਂਕਿ ਜਿਵੇਂ ਡਾਕਟਰ ਸਾਹਿਬ ਨਾਲ ਅਸੀਂ ਗੱਲ ਕੀਤੀ, ਕਹਿੰਦੇ ਕਿਸੇ ਦੇ ਹੈੱਡ ਇੰਜਰੀ ਹੈ, ਕਿਸੇ ਦੇ ਨੈਕ ਇੰਜਰੀ ਹੈ, ਹੋਰ ਵੀ ਉਹਨਾਂ ਨੇ ਸੀਰੀਅਸ ਕ੍ਰਿਟੀਕਲ ਇੰਜਰੀਜ਼ ਬਾਰੇ ਗੱਲਬਾਤ ਕੀਤੀ। ਪਰ ਜੇ ਕਿਤੇ Tata ਚਾਰ ਸੌ ਸੱਤ ਜਾਂ ਉੱਪਰ Tata ਚਾਰ ਸੌ ਸੱਤ ਜੇਕਰ ਟੈਂਪੂ ਟਰੈਵਲਰ ਹੁੰਦਾ ਜਾਂ ਕੋਈ ਗੱਡੀ ਹੁੰਦੀ ਤਾਂ ਉੱਤੋਂ ਕਵਰ ਹੁੰਦੀ ਤਾਂ ਸੱਟਾਂ ਘੱਟ ਲੱਗਣੀਆਂ ਸੀਗੀਆਂ। ਇਸ ਕਰਕੇ ਜਿਹੜਾ ਟ੍ਰੈਫਿਕ ਟੀਮ ਹੈ ਉਹਨਾਂ ਨੂੰ ਵੀ ਵੱਧ ਸੁਚੇਤ ਰਹਿਣਾ ਚਾਹੀਦਾ, ਵੱਧ ਧਿਆਨ ਦੇਣਾ ਚਾਹੀਦਾ ਤਾਂ ਜੋ ਮਿਸਯੂਜ਼ ਵੀ ਕਿਸੇ ਵਹੀਕਲ ਦਾ ਨਾ ਹੋਵੇ। ਲੇਕਿਨ ਇੱਥੇ ਗੱਲ ਸ਼ਲਾਘਾਯੋਗ ਹੈ ਕਿ ਡਾਕਟਰਸ ਦੀ ਟੀਮ ਨੇ ਤੇ ਸਟਾਫ ਨੇ ਇਹਨਾਂ ਨੂੰ ਐਮਰਜੈਂਸੀ ਸੇਵਾਵਾਂ ਤੁਰੰਤ ਦਿੱਤੀਆਂ ਔਰ ਬੜੀ ਤੀਬਰਤਾ ਦੇ ਨਾਲ ਇਹਨਾਂ ਨੂੰ ਸੇਵਾਵਾਂ ਦੇ ਰਹੇ ਨੇ ਤਾਂ ਜੋ ਇਹਨਾਂ ਨੂੰ ਐਮਰਜੈਂਸੀ ਸਿਚੁਏਸ਼ਨ ਚੋਂ ਬਾਹਰ ਕੱਢਿਆ ਜਾ ਸਕੇ। ਉਮੀਦ ਕਰਦੇ ਹਾਂ ਸਾਰੇ ਜਲਦੀ ਠੀਕ ਹੋਣਗੇ ਔਰ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਫਰਿਸ਼ਤੇ ਸਕੀਮ ਤਹਿਤ ਇਹਨਾਂ ਸਾਰਿਆਂ ਦਾ ਇਲਾਜ ਜਿਹੜਾ ਆ ਉਹ ਫ੍ਰੀ ਕੀਤਾ ਜਾਵੇਗਾ। ਬਹੁਤ ਬਹੁਤ ਸ਼ੁਕਰੀਆ।